ਮਾਂ, ਵੀਜ਼ਾ ਆਏ ਨੂੰ ਇੱਕ ਮਹੀਨਾ ਹੋ ਗਿਆ, ਮੇਰਾ ਪਤਾ ਹੀ ਨਹੀਂ ਲੱਗਿਆ ਸਮਾਂ ਕਦੋਂ ਲੰਘ ਗਿਆ। ਮੇਰਾ ਬਹੁਤ ਦਿਲ ਕਰਦਾ ਅੱਜ ਤੇਰੇ ਹੱਥਾਂ ਦੀ ਰੋਟੀ ਖਾਣ ਨੂੰ।
ਪੁੱਤ, ਤੂੰ ਤਾਂ ਹੀ ਅੱਖਾਂ ਭਰੀ ਬੈਠਾ ਹੈ। ਨਾ ਮੇਰਾ ਪੁੱਤ, ਇਹ ਬਾਹਰ ਜਾਣ ਦਾ ਫੈਸਲਾ ਵੀ ਤਾਂ ਪੁੱਤ ਤੇਰਾ ਸੀ। ਇਸ ਕਰਕੇ ਪੁੱਤ ਮਨ ਮੇਰਾ ਵੀ ਬਹੁਤ ਦੁਖੀ ਹੈ। ਪਹਿਲਾਂ ਤਾਂ ਤੇਰੀਆਂ ਸ਼ਾਪਿੰਗਾਂ ਦੇ ਵਿੱਚ ਬਿਜੀ ਸੀ, ਹੁਣ ਤਾਂ ਸ਼ਾਪਿੰਗ ਵੀ ਤੇਰੀ ਸਾਰੀ ਹੋ ਗਈ, ਮੈਨੂੰ ਵੀ ਬਹੁਤ ਟੈਨਸ਼ਨ ਪਈ ਹੋਈ ਹੈ। ਨਾ ਮੇਰਾ ਪੁੱਤ, ਮੈਨੂੰ ਰੋ ਕੇ ਨਾ ਦਿਖਾਈ।
ਅੱਜ ਮਾਂ ਤੇਰੇ ਹੱਥਾਂ ਦੀ ਰੋਟੀ ਖਾਣ ਨੂੰ ਬੜਾ ਦਿਲ ਕਰੀ ਜਾਂਦਾ ਹੈ। ਅੱਜ ਮੈਨੂੰ ਬਣਾ ਕੇ ਖਵਾ।
ਹਾਂ ਪੁੱਤ, ਮੈਂ ਤੈਨੂੰ ਆਪਦੇ ਹੱਥਾਂ ਦੀ ਰੋਟੀ ਤੇ ਖੀਰ ਬਹੁਤ ਸਵਾਦ ਬਣਾ ਕੇ ਖਵਾਉਂਗੀ। ਕੋਈ ਨਹੀਂ ਪੁੱਤ, ਪਰ ਇਹ ਚੰਦਰਾ ਕੈਨੇਡਾ ਪੁੱਤਾਂ ਨੂੰ ਦੂਰ ਲੈ ਜਾਂਦਾ ਮਾਵਾਂ ਤੋਂ। ਪੁੱਤ, ਮੈਂ ਤੈਨੂੰ ਉੱਥੇ ਕਿਵੇਂ ਬਣਾ ਕੇ ਭੇਜਿਆ ਕਰੂੰਗੀ?
ਬਸ ਮਾਂ, ਸਬਜ਼ੀ ਹੈ ਬੈਠਾ ਦਾ ਲਾਈ ਰੇੜੀ, ਆਪਾਂ ਸਬਜ਼ੀ ਲੈਣੀ ਹੈ।
ਚੱਲ ਪੁੱਤ ਚੱਲ, ਜਿਹੇ ਜੀ ਮਰਜ਼ੀ ਤੂੰ ਸਬਜ਼ੀ ਲੈ ਲੈ, ਚਾਹੇ ਚਾਰ ਸਬਜ਼ੀਆਂ ਲੈ ਲੈ, ਮੈਂ ਤੈਨੂੰ ਚਾਰ ਸਬਜ਼ੀਆਂ ਵੀ ਬਣਾ ਕੇ ਦੇਵਾਂਗੀ।
ਹਾਂਜੀ, ਕੀ ਲੈਣਾ ਸਾਹਿਬ ਜੀ?
ਸਬਜ਼ੀ ਕੀ ਰੇਟ ਲਾਈ ਹੈ?
80 ਰੁਪਏ ਕਿਲੋ ਆ ਜੀ, ਆਹ 70 ਆ, ਆਹ 50 ਰੁਪਏ ਕਿਲੋ।
ਇੰਨੀ ਮਹਿੰਗੀ ਯਾਰ।
ਵੇਚ ਕੇ ਤਾਂ ਸਾਡੇ ਘਰ ਦਾ ਗੁਜ਼ਾਰਾ ਹੁੰਦਾਗਾ।
ਉਹ ਭਰਾਵਾ, ਤੂੰ ਤਾਂ ਜਮਾ ਲੁੱਟ ਹੀ ਮਚਾ ਰੱਖੀ ਆ। ਹੈਂ, ਇੰਨੀ ਮਹਿੰਗੀ ਕਿੱਥੇ ਆ ਸਬਜ਼ੀ? 20 ਰੁਪਏ ਤਾਂ ਇਹ ਕਿਲੋ ਹੋਈ ਪਈ ਆ। ਭਰਾਵਾ, ਤੂੰ ਤਾਂ ਬਾਹਲੀ ਲੁੱਟ ਮਚਾ ਰੱਖੀ ਆ, ਇੰਨੇ ਦੀ ਕਿੱਥੇ ਆ?
ਸਵੇਰ ਦੀ ਮੇਰੀ ਸਾਹਿਬ ਜੀ ਕੋਈ ਕਮਾਈ ਨਹੀਂ ਹੋਈ, ਤੁਹਾਨੂੰ ਇੰਨੇ ਘੱਟ ਰੇਟ 'ਚ ਸਬਜ਼ੀ ਦੇ ਕੇ ਮੈਨੂੰ ਬਚੂਗਾ ਹੀ ਕੀ?
ਤੂੰ ਮੇਰੇ ਨਾਲ ਨਾ ਬਹਿਸ ਨਾ ਕਰ, ਆ ਸਾਰੀ ਸਬਜ਼ੀ ਤੋਲ ਦੇ। ਲੁੱਟ ਪਹਿਲੀ ਬਹੁਤ ਮਚਾ ਰੱਖੀ ਆ, ਪਾ ਸਬਜ਼ੀ।
ਸਾਹਿਬ ਜੀ, ਸਾਹਿਬ ਜੀ, ਰੁਕਿਓ।
ਕੋਈ ਨਾ ਵੀਰੇ, ਚੁੱਪ ਕਰ ਜਾ। ਵੀਰੇ, ਵੀਰੇ, ਹੋ ਕੀ ਪਿਆ? ਵੀਰੇ, ਵੀਰੇ, ਆ ਕੀ ਆ?
ਇਹਦਾ ਪਰਸ ਆ, ਇਹਦਾ ਉਹ ਗੱਡੀ ਵਾਲੇ ਦਾ ਲੱਗਦਾ, ਵੀਰੇ ਦਾ।
ਵੀਰੇ, ਵੀਰੇ, ਹੁਣ ਆਪਾਂ ਇਹਦਾ ਕੀ ਕਰਾਂਗੇ?
ਹਾਂ, ਮੇਰਾ ਪਰਸ!
ਰਮਨੇ ਪੁੱਤ, ਆਪਾਂ ਜਦੋਂ ਦੇ ਆਏ ਆ, ਮੈਨੂੰ ਕੁਛ ਤੂੰ ਪਰੇਸ਼ਾਨ ਲੱਗ ਰਿਹਾ ਹੈ।
ਪਰੇਸ਼ਾਨ ਨਾ ਹੋਵਾਂ ਤਾਂ ਹੋਰ ਕੀ ਹੋਵਾਂ?
ਕੀ ਹੋਇਆ?
ਮੈਂ ਤਾਂ ਬਰਬਾਦ ਹੋਣ ਵਾਲਾ ਕੰਮ ਹੋ ਗਿਆ। ਮੇਰਾ ਤਾਂ ਵੀਜ਼ਾ ਸੀਗਾ ਪਰਸ 'ਚ, ਪਰਸ ਗੁੰਮ ਗਿਆ।
ਪਹਿਲਾਂ ਤੂੰ ਪਾਣੀ ਪੀ, ਠੰਡੇ ਦਿਮਾਗ ਨਾਲ ਸੋਚ, ਪਰਸ ਕਿਵੇਂ ਗੁੰਮ ਗਿਆ? ਪੁੱਤ, ਪਾਣੀ ਪੀ, ਠੰਡੇ ਦਿਮਾਗ ਨਾਲ ਸੋਚ।
ਸਤਿ ਸ੍ਰੀ ਅਕਾਲ ਬਾਬਾ ਜੀ। ਇਹਨੂੰ ਜਾਣਦੇ ਜੀ, ਆਹ ਮੁੰਡੇ ਨੂੰ ਜੀ?
ਹਾਂਜੀ।
ਇਹਨਾਂ ਦਾ ਘਰ ਕਿੱਥੇ ਜੀ?
ਆਜ ਕੋੜੀ ਹੈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕੌਣ? ਪੁੱਤ ਮੈਂ ਹਾਂ, ਮੇਰਾ ਬੇਟਾ ਰਮਨਦੀਪ।
ਰਮਨਦੀਪ ਸਿੰਘ ਤੁਹਾਡਾ ਜੀ? ਉਹ ਭੇਜੋ ਜੀ, ਮਿਲਣਾ ਸੀ।
ਹਾਂ ਪੁੱਤ, ਮੈਂ 1 ਮਿੰਟ ਲੈ ਕੇ ਆਈ।
ਠੀਕ ਹੈ।
ਰਮਨਾ, ਰਮਨ।
ਹਾਂ।
ਪੁੱਤ, ਬਾਰ ਦੇ ਵਿੱਚ ਜਾ, ਤੁਹਾਨੂੰ ਕੋਈ ਬੁਲਾ ਰਿਹਾ ਹੈ।
ਮੈਂ ਨਹੀਂ ਜਾਣਾ, ਮੈਂ ਪਹਿਲੇ ਹੀ ਬਹੁਤ ਪਰੇਸ਼ਾਨ ਹਾਂ।
ਉਹ ਵੀ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਲੱਗਦਾ ਸੀ। ਤੁਸੀਂ ਜਾ ਕੇ ਇੱਕ ਵਾਰੀ ਉਹਨਾਂ ਦੀ ਗੱਲ ਤਾਂ ਸੁਣ ਲਓ ਬੇਟਾ।
ਹਾਂ।
ਜਾਓ ਬੇਟਾ, ਜਾਓ, ਗੱਲ ਸੁਣ ਕੇ ਆਓ ਉਹਨਾਂ ਦੀ।
ਚਲ ਇੱਕ ਵਾਰ ਸੁਣੀ ਆਉਣਾ ਯਾਰ, ਪਹਿਲੇ ਹੀ ਬਹੁਤ ਪਰੇਸ਼ਾਨ ਆ। ਤਪਾ ਨਾ ਬਾਹਰ ਕਰ ਦੇ।
ਕੀ ਗੱਲ ਹੋਈ?
ਕੌਣ ਤੂੰ? 150 ਰੁਪਏ ਤੱਕ ਇੱਥੋਂ ਆ ਗਿਆ ਯਾਰ। ਮੇਰਾ ਪਹਿਲੀ ਬਹੁਤ ਦਿਮਾਗ ਖਰਾਬ ਹੋ ਰਿਹਾ, ਭੱਜ ਜਾ ਯਾਰ।
ਸਾਹਿਬ ਜੀ, ਸਾਹਿਬ ਜੀ, ਗੱਲ ਤਾਂ ਸੁਣ ਲਓ ਜੀ।
ਮੈਂ ਨਹੀਂ ਸੁਣਨੀ ਤੇਰੀ ਗੱਲ ਕੋਲ ਯਾਰ, ਮੈਂ ਪਹਿਲੀ ਬਹੁਤ ਪਰੇਸ਼ਾਨ।
ਮੈਂ ਤਾਂ ਤੁਹਾਡਾ ਤੁਹਾਨੂੰ ਪਰਸ ਫੜਾਉਣ ਆਇਆ ਜੀ।
ਪਰਸ?
ਹਾਂਜੀ।
ਹੈਂ?
ਤੁਹਾਡੀ
ਹਾਏ ਓਏ ਪਰਮਾਤਮਾ, ਤੇਰਾ ਲੱਖ ਲੱਖ ਸ਼ੁਕਰ ਯਾਰ। ਬਾਈ ਯਾਰ, ਮੈਂ ਬਹੁਤ ਗਲਤ ਫਹਿਮੀ ਮਹਿਸੂਸ ਕਰਦਾ ਯਾਰ। ਵੀਰੇ ਯਾਰ, ਤੁਹਾਡੇ ਵਰਗੇ ਇਮਾਨਦਾਰ ਬੰਦੇ ਯਾਰ, ਮੇਰਾ ਵੀਜ਼ਾ ਸੀ ਯਾਰ, ਮੇਰੀ ਜ਼ਿੰਦਗੀ ਰੁਲ ਗਈ ਸੀ ਬਾਈ ਯਾਰ।
ਮੇਰੇ ਤਾਂ ਬਾਈ ਕੀ ਕੰਮ ਸੀ ਯਾਰ ਇਹ।
ਬਾਈ ਯਾਰ, ਮੈਂ ਬਹੁਤ ਯਾਰ, ਬਸ ਵੀਰੇ, ਮੈਂ ਤੁਹਾਡਾ ਧੰਨਵਾਦ ਨਹੀਂ ਕਰਦਾ। ਬਾਈ, ਮੈਂ ਤੇਰੇ ਨਾਲ ਬਹੁਤ ਬੇਰਹਿਮੀ ਕਰੀ ਯਾਰ। ਮੈਂ ਤੇਰੀ ਇਨਸਾਨੀਅਤ ਤੇ ਇਮਾਨਦਾਰੀ ਦਾ ਦੇਣਾ ਸਾਰੀ ਉਮਰ ਨਹੀਂ ਦੇ ਸਕਦਾ ਯਾਰ। ਤੂੰ ਇੰਨਾ ਸੋਚਿਆ ਹੈ।